ਜਿਹੜਾ ਛੋਟਾ ਬਲਾਕ ਦਾ ਪ੍ਰਧਾਨ ਹੈ ਤੇ ਉਹੀ ਉਹਦੇ ਸਿਸਟਮ 'ਚ ਕੋਈ ਬੰਦਾ ਹੈ, ਉਹ ਵੀ ਜਾਬਤੇ 'ਚ ਰਹੇ। ਬਿਨਾਂ ਜਾਬਤੇ ਵਾਲਿਆਂ ਨੇ ਪਹਿਲਾਂ ਸਾਡੀ ਸਰਕਾਰ ਦੀ ਸਾਰੀ ਯਹੀ ਤੇ ਹੀ ਉਹਨਾਂ ਨੇ ਫੇਰੀ ਹੈ। ਆ ਜਿਹੜਾ ਕੰਮ ਖਰਾਬ ਕੀਤਾ, ਇਹ ਜਿਹੜੇ congress ਦੇ ਕੁਝ ਲੀਡਰਾਂ ਨੂੰ ਆਦਤ ਨਹੀਂ ਹੈ ਜਾਬਤੇ 'ਚ ਰਹਿਣ ਦੀ, ਮੈਂ ਨਿਮਰਤਾ ਦੇ ਨਾਲ ਹੱਥ ਜੋੜ ਕੇ, ਸਿਰ ਝੁਕਾ ਕੇ ਲੀਡਰ ਨੂੰ ਕਹਿਣਾ ਚਾਹੁੰਦਾ ਹੈ ਕਿ ਜਾਬਤੇ 'ਚ ਰਹੋ। ਜੇ ਆਪਣਾ ਇੱਕ ਹੈ, ਇੱਕ 'ਚ ਬਰਕਤ ਹੁੰਦੀ ਹੈ। ਜਿਸ ਘਰੇ ਏਕਾ ਹੈ ਨਹੀਂ, ਜਿਸ ਕੰਪਨੀ 'ਚ ਏਕਾ ਹੈ ਨਹੀਂ, ਜਿਸ ਮੁਹੱਲੇ 'ਚ ਏਕਾ ਹੈ ਨਹੀਂ, ਜਿਸ ਪਾਰਟੀ 'ਚ ਏਕਾ ਹੈ ਨਹੀਂ, ਉਹ ਸਾਰੇ ਫੇਲ ਹੋ ਜਾਂਦੇ ਹੈ। ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੈਂ ਇਸ ਮੰਚ ਤੋਂ ਇਹ ਵੀ ਹਦਾਇਤ ਕਰਦਾ ਹਰ ਵਿਅਕਤੀ ਜਾਬਤੇ 'ਚ ਰਹੇ ਔਰ congress ਪਾਰਟੀ ਮੰਚ ਤੇ ਆਪਦੀ ਪਾਰਟੀ ਨੂੰ ਭੰਡਣ ਦੇ ਨਾਲ ਗੱਲ ਨਹੀਂ ਬਣੇਗੀ। ਮੰਚ ਤੇ ਢਹਿੰਦੀ ਕਲਾ 'ਚ ਗੱਲ ਕਰੋਗੇ ਤਾਂ ਗੱਲ ਨਹੀਂ ਬਣੇਗੀ, ਮੰਚ ਤੇ ਚੜ੍ਹਦੀ ਕਲਾ ਦੀ ਗੱਲ ਕਰੋਗੇ ਤੇ ਉਹਨਾਂ ਨੂੰ ਪਰਮਾਤਮਾ ਫਤਿਹ ਬਖਸ਼ਦਾ ਹੈ। ਤੇ ਮੈਂ ਜਲਾਲਾਬਾਦ ਤੋਂ ਰੇਤਾ ਟਰਾਲੀ ਭੇਜਦਾ ਸੀ ਤੇ ਮੁਫਤ ਆਇਆ ਕਰਦਾ ਸੀ ਦੋ ਹਜ਼ਾਰ ਪੰਜ ਦੇ ਵਿੱਚ। ਮੈਂ ਕਿਹਾ ਪਾਣੀਆਂ ਦਾ ਰਾਖਾ ਵੱਜਦਾ, ਚਾਹੇ ਝੂਠਾ ਹੀ ਵੱਜਦਾ, ਲੇਕਿਨ ਇੱਕ ਕੰਮ ਕਰਦੇ ਕਿ ਰੇਤਾ ਮੁਫਤ ਕਰਦੇ ਪੰਜਾਬ ਦਾ, ਦੁਨੀਆ ਯਾਦ ਰੱਖੇਗੀ, ਦੁਨੀਆ ਯਾਦ ਰੱਖੇਗੀ। ਕੋਈ ਪਰਚੀ ਨਹੀਂ, ਜਿਹਦਾ ਜੀ ਕਰੇ ਰੇਤਾ ਭਰ ਲਿਆਵੇ। ਲੇਕਿਨ ਕੈਪਟਨ ਨੇ ਮੇਰੀ ਸੁਣੀ ਨਹੀਂ, ਨਹੀਂ ਸੁਣੀ। ਵਿਧਾਨ ਸਭਾ ਚ ਪਿੱਟਿਆ ਤੇ ਭਗਵੰਤ ਮਾਨ ਤੋਂ ਬੜੀਆਂ ਆਸਾਂ ਸਨ ਕਿ ਪੰਜਾਬ ਦਾ ਅਧਿਆਪਕ ਦਾ ਪੁੱਤ ਅੱਜ ਰੇਤਾ ਫ੍ਰੀ ਕਰੇਗਾ, ਤੇ ਰੇਤਾ congress ਨਾਲੋਂ ਵੀ ਚਾਰ ਗੁਣੇ ਮਹਿੰਗਾ ਹੋ ਗਿਆ। ਇਹ ਰੇਤ ਮਾਫੀਆ akalidal ਦੀ ਸਰਕਾਰ ਦੇ ਵਿੱਚ ਇਹਨੇ ਜਨਮ ਲਿਆ। ਬੇਸ਼ੱਕ ਅੱਜ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਹੁਣ ਮਾਫੀ ਮੰਗਣ ਦਾ ਅੱਠਾਂ ਸਾਲਾਂ ਬਾਅਦ ਫਾਇਦਾ ਕੋਈ ਨਹੀਂ ਮਿੱਤਰਾ। ਇਹ ਤੂੰ ਮੋਹਰ ਲਾਤੀ ਹੈ ਵੀ ਤੂੰ ਗੁਰੂ ਦਾ ਦੋਸ਼ੀ ਹੈ। ਮਾਫੀ ਹੁੰਦੀ ਹੈ ਗਲਤੀ ਦੀ, ਗੁਨਾਹਾਂ ਦੀ ਕਦੇ ਮਾਫੀ ਨਹੀਂ ਹੋਇਆ ਕਰਦੀ। ਤੇਰੇ ਰਾਜ ਦੇ ਵਿੱਚ ਨਸ਼ਾ ਮਾਫੀਆ ਆਇਆ, ਤੇਰੇ ਰਾਜ ਦੇ ਵਿੱਚ ਬੱਸ ਮਾਫੀਆ ਆਇਆ, ਤੇਰੇ ਰਾਜ ਦੇ ਵਿੱਚ ਰੇਤ ਮਾਫੀਆ ਆਇਆ। ਤੈਨੂੰ ਪੰਜਾਬ ਦੇ ਲੋਕਾਂ ਨੇ ਮਾਫ ਨਹੀਂ ਕਰਨਾ। ਔਰ ਮਾਨ ਸਾਹਿਬ, ਤੁਹਾਨੂੰ ਇਹਨਾਂ ਗੁਨਾਹਾਂ ਦੇ ਬਾਅਦ ਪੰਜਾਬ ਦੇ ਲੋਕਾਂ ਨੇ ਪੰਜਾਬ ਦਾ ਅਸਲ ਵਾਰਿਸ ਬਣਾਇਆ ਤੇ ਅੱਜ ਅੱਜ ਮੇਰੀਆਂ ਮਾਵਾਂ ਚੀਕਾਂ ਮਾਰ ਮਾਰ ਕੇ ਆਪਦੇ ਪੁੱਤਾਂ ਨੂੰ ਲੱਭਦੀਆਂ ਫਿਰਦੀਆਂ। ਓਏ ਓਏ ਮਰਦ ਬੰਦਿਓ, ਓਏ ਮਰਦ ਮਰਦ ਲੋਕੋ, ਉਹ ਮਾਂ ਨੂੰ ਪੁੱਛ ਕੇ ਵੇਖੋ, ਉਹ ਮਾਂ ਨੂੰ ਪੁੱਛ ਕੇ ਵੇਖੋ ਜਿਹੜੀ ਨੌਂ ਮਹੀਨੇ ਢਿੱਡ 'ਚ ਆਪਦੇ ਪੁੱਤ ਨੂੰ ਰੱਖਦੀ ਹੈ ਪੁੱਠਾ ਲਟਕਾ ਕੇ, ਤੇ ਨਿੱਤ ਮਰਦੀ ਹੈ, ਨਿੱਤ ਜਿਉਂਦੀ ਹੈ, ਨਿੱਤ ਮਰਦੀ ਹੈ, ਤਕਲੀਫਾਂ ਚ ਆਉਂਦੀ ਹੈ। ਤੇ ਫੇਰ ਨੌਂ ਮਹੀਨਿਆਂ ਬਾਅਦ ਜਦੋਂ ਪੁੱਤ ਜਨਮ ਲੈਂਦਾ ਹੈ, ਉਹਦੀ ਸਾਰੀ ਥਕਾਨ ਉਤਰ ਜਾਂਦੀ ਹੈ ਵੀ ਮੇਰੇ ਪੁੱਤ ਨੇ ਜਨਮ ਲਿਆ। ਫਿਰ ਉਹਦੀਆਂ ਆਸਾਂ ਹੁੰਦੀਆਂ ਕਿ ਹੁਣ ਮੇਰੇ ਪੁੱਤ ਦੀ ਜੰਜ ਜਾਊਗੀ, ਵੱਡਾ ਹੋਏਗਾ, ਮੇਰੀ ਅਰਥੀ ਨੂੰ ਕੰਧਾ ਦੇਗਾ। ਤੇ ਫੇਰ ਅਰਥੀ ਨੂੰ ਕੰਧਾ ਪੁੱਤ ਨਹੀਂ ਦਿੰਦਾ। ਨਸ਼ੇ ਦਾ ਪੰਜਾਬ ਦਾ ਸਾਡਾ ਜੋ ਹਾਲ ਹੈ ਨਸ਼ੇ 'ਚ, ਤੇ ਮੇਰੀ ਮਾਂ ਨੂੰ ਆਪਦੇ ਪੁੱਤ ਨੂੰ ਚੌਵੀ ਸਾਲਾਂ ਦੇ ਇੱਕੀ ਸਾਲਾਂ ਨੂੰ ਸ਼ਮਸ਼ਾਨ ਘਾਟ ਛੱਡ ਕੇ ਆਉਣਾ ਪੈਂਦਾ ਹੈ। ਫਿਰ ਪਿਓ ਧਾਹਾਂ ਮਾਰ ਕੇ ਰੋਂਦਾ ਹੈ, ਧਾਹਾਂ ਮਾਰ ਕੇ। ਫਿਰ ਮਾਂ ਕਹਿੰਦੀ ਹੈ, ਰੱਬਾ ਓ ਰੱਬਾ, ਚੰਗਾ ਹੁੰਦਾ ਜੇ ਮੈਨੂੰ ਪੁੱਤ ਦਿੰਦਾ ਹੀ ਨਾ, ਮੈਂ ਇਹਦੇ ਬਿਨਾਂ ਸਾਰ ਲੈਂਦੀ, ਪਰ ਦੇ ਕੇ ਇੱਕੀ ਸਾਲਾਂ ਦੀ ਉਮਰ ਬੇਕੰਮ, ਕਿਉਂਕਿ ਉਹਨੂੰ ਕੰਮ ਨਹੀਂ ਮਿਲਿਆ। ਚੱਬੇਵਾਲ ਸਾਹਿਬ, ਕੰਮ ਨਹੀਂ ਮਿਲਦਾ, ਬੇਰੋਜ਼ਗਾਰੀ ਹੈ, ਨਸ਼ਾ ਵੱਧਦਾ ਜਾ ਰਿਹਾ ਹੈ, ਨੌਜਵਾਨ ਖੁੱਡਾਂ ਤੇ ਖੜ ਖੜ ਕੇ ਸੱਥਾਂ 'ਚ ਨਸ਼ਾ ਕਰ ਰਹੇ ਨੇ ਤੇ ਨਿੱਤ ਮੌਤ ਦੀ ਬਲੀ ਚੜ੍ਹ ਰਹੇ ਨੇ। ਇਹਦਾ ਜ਼ਿੰਮੇਵਾਰ ਕੌਣ ਹੈ? ਸਾਡੀਆਂ ਸਰਕਾਰਾਂ। ਇਹ ਇੱਕ ਇੱਕ ਸਰਕਾਰ ਇੱਕ ਦੂਜੇ ਤੇ ਇਲਜ਼ਾਮ ਲਾਉਂਦੀ ਰਹੀ ਹੈ। akalidal ਵੇਲੇ ਆਇਆ ਨਸ਼ਾ, ਤੇ ਫਿਰ congress ਨੇ ਕੋਸ਼ਿਸ਼ ਕੀਤੀ ਪਰ ਬੰਦ ਨਹੀਂ ਹੋਇਆ, congress ਵੇਲੇ ਵੀ ਨਸ਼ਾ ਸੀ, ਤੇ ਹੁਣ ਨਸ਼ਾ ਚਾਰ ਗੁਣੇ ਹੋ ਗਿਆ। ਮੈਂ ਇਹ ਨਹੀਂ ਕਹਿੰਦਾ ਵੀ ਨਸ਼ਾ ਆਮ ਆਦਮੀ ਪਾਰਟੀ ਲੈ ਕੇ ਆਈ ਹੈ। ਮੈਂ ਕੀ ਕਹਿੰਦਾ, ਓਏ ਦੋ ਦਿਨ ਦਾ ਸਮਾਂ ਪੰਜਾਬ ਦੀ ਵਿਧਾਨ ਸਭਾ 'ਚ, ਦੋ ਦਿਨ ਦਾ ਸਮਾਂ ਪੰਜਾਬ ਦੀ ਵਿਧਾਨ ਸਭਾ ਚਰਚਾ ਕਰਨ ਦਾ, ਡੇਢ ਦਿਨ। ਓਏ ਭਗਵੰਤ ਮਾਨ ਸਿਆਂ, ਚਾਹੀਦਾ ਇਹ ਹੈ ਕਿ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਮਹੀਨਾ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਹੈ। ਉਹ ਚਰਚਾ ਦੇ ਵਿੱਚੋਂ ਹੱਲ ਕੱਢਿਆ ਜਾਣਾ ਚਾਹੀਦਾ ਹੈ। ਇਹ ਨਹੀਂ ਕਿ ਰਾਜਾ ਵੜਿੰਗ ਜੇ ਬੋਲਣ ਲੱਗੇ ਬਹਿ ਜਾਓ, ਸਾਰੇ ਚੁਣੇ ਹੋਏ ਲੋਕ ਭਾਸ਼ਣ ਦੇਣ, ਬੋਲਣ ਤੇ ਨਸ਼ੇ ਦਾ ਮਸਲਾ ਹੱਲ ਕੱਢੀਏ, ਇੱਕ ਦੂਜੇ ਤੇ ਚਿੱਕੜ ਨਾ ਸਿੱਟੀਏ ਤੇ ਮਸਲੇ ਦਾ ਹੱਲ ਕੱਢ ਕੇ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖੀਏ। ਇੱਕ ਸੌ ਸਤਾਰਾਂ ਚੁਣੇ ਹੋਏ ਲੋਕਾਂ ਨੇ ਆਹ ਮਸਲੇ ਦਾ ਹੱਲ ਕੱਢ ਲਿਆ।
ਫੇਰ ਕੰਮ ਚੱਲਣਾ ਹੈ, ਨਹੀਂ ਨਹੀਂ ਚੱਲਣਾ। ਪਾਣੀਆਂ ਦਾ ਮੁੱਦਾ ਪੰਜਾਬ ਦਾ, ਉਹਦੇ ਤੇ ਚਰਚਾ ਹੋਣੀ ਚਾਹੀਦੀ ਹੈ। ਘੱਟੋ ਘੱਟ ਪੰਦਰਾਂ ਦਿਨ ਚਰਚਾ। ਹਰੇਕ ਬੰਦਾ ਕਹਿ ਦਿੰਦਾ ਖੜਾ ਹੋ ਕੇ, ਮੈਂ ਪਾਣੀ ਨਹੀਂ ਜਾਣ ਦਿਆਂਗਾ, ਮੇਰਾ ਖੂਨ ਜਾਏਗਾ। ਜੇ ਸੁਪਰੀਮ ਕੋਰਟ ਨੇ ਫੈਸਲਾ ਤੁਹਾਡੇ ਚ ਉਲਟ ਕਰਤਾ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ। ਉਹਨਾਂ ਨੇ ਵੇਖ ਲਿਆ ਹਿੰਦੁਸਤਾਨ ਦੀ ਸਰਕਾਰ ਨੇ ਕਿ ਪੰਜਾਬ ਦੇ ਜੱਟ ਨੂੰ ਮਾਰਿਆ ਨਹੀਂ ਜਾ ਸਕਦਾ, ਪੰਜਾਬੀ ਸਿੱਖ ਨੂੰ ਮਾਰਿਆ ਨਹੀਂ ਜਾ ਸਕਦਾ। ਉਹਨਾਂ ਨੇ ਵਿਖਾਤਾ ਕਿ ਪੰਜਾਬ ਦੇ ਲੋਕ ਮਰ ਜਾਣਗੇ ਲੇਕਿਨ ਈਨ ਨਹੀਂ ਮੰਨਣਗੇ। ਇਸੇ ਕਰਕੇ ਕਾਲੇ ਕਾਨੂੰਨ ਵਾਪਸ ਲਏ, ਸੱਤ ਸੌ ਕਿਸਾਨ ਮਰਿਆ। ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ। ਕੀ ਚਾਹੁੰਦਾ ਨਰਿੰਦਰ ਮੋਦੀ? ਉਹ ਇਹ ਚਾਹੁੰਦਾ ਕਿ ਸੁਪਰੀਮ ਕੋਰਟ ਇਹਨਾਂ ਦੇ ਖਿਲਾਫ ਫੈਸਲਾ ਕਰਦੇ ਪਾਣੀ ਦਾ, ਤੇ ਉਸ ਤੋਂ ਬਾਅਦ ਅੱਧਾ ਪੰਜਾਬ ਬੰਜਰ ਹੋ ਜਾਏਗਾ। ਜਦੋਂ ਪਾਣੀ ਨਹੀਂ ਹੋਏਗਾ ਫਿਰ ਝੋਨਾ ਨਹੀਂ ਹੋਏਗਾ, ਜਦੋਂ ਝੋਨਾ ਨਹੀਂ ਹੋਏਗਾ ਫਿਰ ਮੈਨੂੰ ਐਮਐਸਪੀ ਨਹੀਂ ਦੇਣੀ ਪਏਗੀ, ਤੇ ਜੇ ਮੈਨੂੰ ਐਮਐਸਪੀ ਨਹੀਂ ਦੇਣੀ ਪਏਗੀ ਤੇ ਕਾਲੇ ਕਾਨੂੰਨ ਬਣਾਉਣ ਦੀ ਬਜਾਏ ਮੇਰਾ ਮਸਲਾ ਹੱਲ ਹੋ ਜਾਏਗਾ। ਇਸੇ ਕਰਕੇ ਸੁਪਰੀਮ ਕੋਰਟ ਨੂੰ ਦੇਤਾ, ਤੇ ਸੁਪਰੀਮ ਕੋਰਟ ਪਤਾ ਨਹੀਂ ਕੀ ਬਣੇਗਾ ਸਾਡਾ। ਤੇ ਸਾਡੇ ਵਾਲੇ ਸਾਡੇ ਵਾਲੇ ਹਾਸੋ ਖੇਡੀ ਪਏ ਹੈ, ਫਲਾਣੇ ਨੂੰ ਫੜ ਲਓ, ਫਲਾਣੇ ਨੂੰ ਫੜ ਲਓ, ਫਲਾਣੇ ਨੂੰ ਫੜ ਲਓ, ਜਿਹੜਾ ਬੋਲਦਾ ਫੜ ਲਓ। ਇਸ ਨਾਲ ਪੰਜਾਬ ਅੱਗੇ ਨਹੀਂ ਵਧੇਗਾ। ਚਿੰਤਾ ਕੀ ਹੈ? ਚਿੰਤਾ ਕੀ ਹੈ? ਕੱਲ ਇੱਕ ਕੁੜੀ ਦਾ ਫੋਨ ਆਇਆ, ਬਾਈ ਮਹਾਰਾਜ ਜੱਗੇ ਪਿੱਛੇ ਹੋਈ, ਮੈਂ ਵੇਖਾਂ ਕਿਹੜੇ ਕਿਹੜੇ ਬੈਠੇ। ਹਰਦਿਆਲ ਕੰਬੋਜ ਸਾਹਿਬ, ਕੱਲ ਇੱਕ ਕੁੜੀ ਦਾ ਫੋਨ ਆਇਆ, ਗਿੱਦੜਬਾਹੇ ਦੀ ਕੁੜੀ ਹੈ, ਕਰਾਈ ਵਾਲੇ ਪਿੰਡ ਦੀ, ਸਾਡੇ ਪੂਰਨ ਸਿੰਘ ਦੀ ਕੁੜੀ ਹੈ, ਮੇਰਾ ਭਰਾ ਹੈ। ਮੈਨੂੰ ਕਹਿੰਦੀ, ਅੰਕਲ ਜੀ ਮੈਂ ਕੈਨੇਡਾ ਤੋਂ ਬੋਲਦੀ ਹਾਂ। ਮੈਂ ਕਿਹਾ ਦੱਸ ਪੁੱਤ। ਕਹਿੰਦੀ ਮੈਂ ਨਾਇਗਰਾ ਫਾਲ ਹੈ, ਨਾਇਗਰਾ ਫਾਲ ਟੋਰਾਂਟੋ ਦੇ ਨਾਲ ਹੈ ਕੈਨੇਡਾ, ਕੈਨੇਡਾ 'ਚ ਟੋਰਾਂਟੋ ਹੈ ਤੇ ਟੋਰਾਂਟੋ ਦੇ ਨਾਲ ਹੀ ਨਾਇਗਰਾ ਫਾਲ ਇੱਕ ਸ਼ਹਿਰ ਹੈ। ਕਈਆਂ ਨੇ ਵੇਖਿਆ, ਤੁਸੀਂ ਜਗਰਾਉਂ ਵਾਲਿਆਂ ਨੇ। ਮੈਂ ਕਿਹਾ ਤੂੰ ਇੱਥੇ ਕਿਵੇਂ ਆਈ, ਰਹਿਨੀ ਕਿੱਥੇ ਹੈ? ਕਹਿੰਦੀ ਇੱਕ ਕਮਰੇ 'ਚ ਛੇ ਕੁੜੀਆਂ ਰਹਿੰਦੀਆਂ। ਮੈਂ ਕਿਹਾ ਦੱਸ ਪੁੱਤ ਕੰਮ ਕਿੰਨੇ? ਕਹਿੰਦੀ ਇੱਕ ਹੋਰ ਕੰਮ ਤੇ ਜਾਂਦੀ ਹੈ, ਦੂਜਿਆਂ ਨੂੰ ਕੰਮ ਨਹੀਂ ਮਿਲਿਆ, ਇੱਕ ਨੂੰ ਹੀ ਕੰਮ ਮਿਲਿਆ। ਚਾਚਾ ਜੀ ਮੇਰੇ ਵਾਸਤੇ ਕੰਮ ਭਾਲ ਦਿਓ।
ਹਰਪ੍ਰੀਤ ਜੀ ਕਹਿੰਦੀ, ਚਾਚਾ ਜੀ ਮੇਰੇ ਵਾਸਤੇ ਕੰਮ ਭਾਲ ਦਿਓ। ਖਲੀਫਾ ਸਾਹਿਬ, ਮੈਂ ਕਿਹਾ ਪੁੱਤ, ਮੈਂ ਕਿਸੇ ਨੂੰ ਕਹਿਤਾ, ਮੈਂ ਕਿਹਾ ਕੰਮ ਭਾਲ ਕੇ ਦਿਓ ਬੱਬੂ ਜੀ, ਉਹ ਲੱਭ ਜੂਗਾ ਕੰਮ। ਮੈਂ ਕਿਹਾ ਪੁੱਤ, ਕਹਿੰਦੀ ਬਸ ਮਸਾਂ ਹੀ ਗੁਜ਼ਾਰਾ ਹੁੰਦਾ ਹੈ। ਓਏ ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ, ਕਿਉਂਕਿ ਇੱਥੇ ਅਸੀਂ ਉਹਨਾਂ ਵਾਸਤੇ ਪੁਖਤਾ ਇੰਤਜ਼ਾਮਾਤ ਨਹੀਂ ਕੀਤੇ। ਪੱਤਰਕਾਰ ਸਾਥੀਓ, ਸਾਡੇ ਢਿੱਡ ਦੇ ਜੰਮੇ ਤਾਂ ਬਾਹਰ ਚਲੇ ਗਏ, ਇਸ ਧਰਤੀ ਨੂੰ ਪਿਆਰ ਕਰਨ ਵਾਲੇ ਅਸੀਂ ਉਹਨਾਂ ਵਾਸਤੇ ਇੰਤਜ਼ਾਮਾਤ ਨਹੀਂ ਕਰ ਸਕੇ। ਲੇਕਿਨ ਅੱਜ ਮਾਈਗ੍ਰੇਸ਼ਨ, ਮੈਨੂੰ ਕਿਸੇ ਤੇ ਇਤਰਾਜ਼ ਨਹੀਂ ਹੈ, ਮੈਂ ਇਨਸਾਨ ਨੂੰ ਪਿਆਰ ਕਰਦਾ ਹਾਂ, ਮੈਂ ਚਾਹੇ ਉਹ ਕਿਸੇ ਜਾਤ ਦਾ ਹੈ, ਪਾਤ ਦਾ ਹੈ, ਚਾਹੇ ਯੂਪੀ ਦਾ, ਚਾਹੇ ਬਿਹਾਰ ਦਾ ਹੈ, ਮੈਂ ਹਰ ਵਿਅਕਤੀ ਨੂੰ ਪਿਆਰ ਕਰਦਾ, ਸਾਨੂੰ ਇਤਰਾਜ਼ ਨਹੀਂ ਹੈ। ਕੋਈ ਬਾਹਰਲੇ ਸੂਬੇ ਚੋਂ ਸਾਡੇ ਤੇ ਆ ਰਿਹਾ, ਮੈਨੂੰ ਇਤਰਾਜ਼ ਨਹੀਂ ਹੈ। ਪਰ ਮੈਨੂੰ ਇਤਰਾਜ਼ ਇੱਕ ਗੱਲ ਦਾ ਹੈ, ਓਏ ਪੰਜਾਬ ਨਹੀਂ ਰਹੇਗਾ, ਪੰਜਾਬ ਦੇ ਵਿੱਚ ਬਾਹਰਲੇ ਸਾਰੇ ਰਹਿਣਗੇ, ਲੇਕਿਨ ਪੰਜਾਬੀ ਜਦੋਂ ਤੁਸੀਂ ਖਤਮ ਹੋ ਗਏ ਅੱਜ ਤੋਂ ਵੀਹ ਸਾਲਾਂ ਨੂੰ, ਫੇਰ ਪੰਜਾਬ ਦੀ ਕੋਈ ਗੱਲ ਕਰਨ ਵਾਲਾ ਨਹੀਂ ਰਹੇਗਾ, ਪੰਜਾਬੀ ਬੋਲਣ ਵਾਲਾ ਨਹੀਂ ਰਹੇਗਾ, ਪੰਜਾਬੀ ਤੀਆਂ ਨਹੀਂ ਹੋਣਗੀਆਂ, ਗਿੱਧੇ ਨਹੀਂ ਪੈਣਗੇ, ਭੰਗੜੇ ਨਹੀਂ ਪੈਣਗੇ, ਪੱਗਾਂ ਨਹੀਂ ਹੋਣਗੀਆਂ, ਦਾੜੀਆਂ ਤੇ ਕੇਸ ਤੇ ਕਿਰਪਾਨਾਂ ਨਹੀਂ ਹੋਣਗੀਆਂ। ਤੇ ਫੇਰ ਦੇ ਅਸ਼ਿਵਾ ਵਰ ਮੋਹੇ ਸ਼ੁਭ ਕਰ ਮਨ ਤੇ ਕਬ ਹੂੰ ਨਾ ਟਰੂੰ, ਨਾ ਟਰੂੰ ਹਰ ਸੋ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਫੇਰ ਫੇਰ ਮੇਰੇ ਗੁਰੂ ਦਾ ਨਾਰਾ ਬੁਲੰਦ ਕਰਨ ਵਾਲਾ, ਬੋਲੇ ਸੋ ਨਿਹਾਲ ਕਹਿਣ ਵਾਲਾ ਪੰਜਾਬੀ ਨਹੀਂ ਰਹੇਗਾ, ਕਿਉਂਕਿ ਮਾਈਗ੍ਰੇਸ਼ਨ, ਪੰਜਾਬ ਦੇ ਬੱਚੇ ਘੱਟ ਜੰਮ ਰਹੇ ਤੇ ਮਰ ਵਿਸ਼ਨੂੰ ਜੀ ਜ਼ਿਆਦਾ ਰਹੇ। ਹੰਬੜਾ ਸਾਹਿਬ, ਮਰ ਜ਼ਿਆਦਾ ਰਹੇ, ਜੰਮ ਘੱਟ ਰਹੇ। ਜਿਹੜੇ ਹੈਗੇ ਉਹ ਕੈਨੇਡਾ ਤੇ ਅਮਰੀਕਾ ਚਲੇ ਗਏ। ਫਿਰ ਮੇਰਾ ਪੰਜਾਬ।